ਹਾਂਜੀ ਦੋਸਤੋ, ਕਿਵੇਂ ਹੋ? ਕੀ ਹਾਲ ਚਾਲ ਆ? ਹਾਂ, ਫਿਰ ਅੱਜ ਤੁਹਾਡੇ ਲਈ ਲੈ ਕੇ ਆਏ ਆ ਵਧੀਆ, ਸਸਤਾ ਤੇ ਟਿਕਾਊ ਸਮਾਨ, ਜਿਹੜਾ ਵਧੀਆ ਵੀ ਆ, ਸਸਤਾ ਵੀ ਆ ਤੇ ਟਿਕਾਊ ਵੀ ਆ। ਕਹਿਣ ਦਾ ਭਾਵ ਕੀ, ਕੁਆਲਿਟੀ ਵਾਈਜ਼ ਏ ਕਲਾਸ। ਤੇ ਜਿਵੇਂ ਕਿ ਤੁਸੀਂ ਦੇਖੋ ਮੱਝਾਂ ਵਾਲੇ ਮੈਟ, ਜਿਸ ਤਰ੍ਹਾਂ ਮਰਜ਼ੀ ਮੱਝਾਂ ਆਪਣੀਆਂ ਗਊਆਂ ਤੇ ਮੈਟ ਤੇ ਬੈਠੇ ਰਹਿਣ। ਇਸ ਤੋਂ ਇਲਾਵਾ ਆ ਦੇਖੋ ਮੰਜੇ, ਰੰਗ ਬਰੰਗੇ ਮੰਜੇ ਵਧੀਆ ਕੁਆਲਿਟੀ ਦੇ ਨੇ। ਜਿਵੇਂ ਮਰਜ਼ੀ ਹੁਣ ਜਿਵੇਂ ਗਰਮੀਆਂ ਦਾ ਸੀਜ਼ਨ ਆ, ਤੂਤ ਥੱਲੇ ਬੈਠਣਾ ਜਾਂ ਪੂੰਝ ਬੈਠਣਾ, ਜਿਵੇਂ ਮਰਜ਼ੀ ਬੈਠੇ ਰਹੋ। ਆ ਦੇਖੋ ਮਜ਼ਦੂਰ ਭਰਾਵਾਂ ਲਈ, ਮਿਸਤਰੀ ਵੀਰਾਂ ਲਈ, ਜਿਵੇਂ ਮਰਜ਼ੀ ਇੱਟਾਂ ਜਾਂ ਕੋਈ ਵੀ ਸੀਮਿੰਟ ਦੀ ਬੋਰੀ ਢੋਣ ਲਈ ਆ ਪੱਚੀ ਫੁੱਟ ਤੀਹ ਫੁੱਟ ਦੇ ਲੰਬੇ ਬਾਂਸ ਜਿਹੜੇ ਕਿ ਤੁਹਾਨੂੰ ਚਾਹੀਦੇ ਹਨ, ਇਹ ਤੁਹਾਨੂੰ ਮਿਲਣਗੇ ਗਰਗ ਟ੍ਰੇਡਿੰਗ ਕੰਪਨੀ, ਉਨਾਹਠ ਨੰਬਰ ਦੁਕਾਨ, ਛਾਜਲੀ ਵਾਲੇ, ਨਵੀਂ ਅਨਾਜ ਮੰਡੀ ਧੂਰੀ ਵਿਖੇ। ਇਸ ਤੋਂ ਇਲਾਵਾ ਤੁਹਾਨੂੰ ਘੋੜੀਆਂ ਮਿਲ ਜਾਣਗੀਆਂ, ਨਾਲ ਨਾਲ ਝਾੜੂ ਮਿਲ ਜਾਣਗੇ, ਕਹੀਆਂ ਮਿਲ ਜਾਣਗੀਆਂ, ਕੱਸੀਆਂ ਮਿਲ ਜਾਣਗੀਆਂ। ਨਾਲ ਨਾਲ ਤੁਹਾਨੂੰ ਇਸ ਦੇਖੋ ਮੱਝਾਂ ਵਾਲੇ ਸੰਗਲ, ਰੱਸੀਆਂ, ਇਸ ਤੋਂ ਇਲਾਵਾ ਨਾਲ ਤੁਹਾਨੂੰ ਇਹ ਪਲਾਸਟਿਕ ਦਾ ਸਮਾਨ ਵੀ ਮਿਲ ਜਾਵੇਗਾ, ਜਿਸ ਤਰ੍ਹਾਂ ਕਿ ਉਰੇ ਕੀ ਬੱਠਲ ਹੋਏ। ਨਾਲ ਨਾਲ ਤੁਹਾਨੂੰ ਮਿਲ ਜਾਣਗੀਆਂ ਛਾਨਣੀਆਂ ਹਰੀਆਂ, ਜਿਹਦਾ ਕਿ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਆ, ਤੇ ਛਾਂ ਵਾਸਤੇ ਜਿਵੇਂ ਮਰਜ਼ੀ ਧੁੱਪ ਲਈ ਆਪਣੇ ਬੂਟਿਆਂ ਨੂੰ ਜਾਂ ਘਰ ਦੇ ਵਿੱਚ ਲੋਬੀ 'ਚ ਤੁਸੀਂ ਇਹ ਕਰ ਸਕਦੇ ਹੋ। ਨਾਲ ਨਾਲ ਇੱਥੇ ਸ਼ਾਨਦਾਰ ਤੇ ਜਾਨਦਾਰ ਪਲਾਸਟਿਕ ਦੀਆਂ ਕੁਰਸੀਆਂ ਵੀ ਮਿਲ ਜਾਣਗੀਆਂ, ਜਿਵੇਂ ਮਰਜ਼ੀ ਬੈਠੋ ਚਾਹੇ ਸੋ ਜਾਓ, ਕੋਈ ਟੈਨਸ਼ਨ ਨਹੀਂ, ਡਿੱਗਣ ਨਹੀਂ ਦਿੰਦੀ ਕੁਰਸੀ ਦੀ ਗਾਰੰਟੀ। ਝਾੜੂ, ਫੁੱਲ ਝਾੜੂ ਲੈ ਲਓ, ਤੀਲਾ ਵਾਲਾ ਝਾੜੂ ਲੈ ਲਓ, ਵਧੀਆ ਤੇ ਹਾਈ ਕੁਆਲਿਟੀ ਦੇ ਵਿੱਚ। ਜੇ ਕਿਸੇ ਨੇ ਖੂੰਟਾ ਲੈਣਾ, ਚਾਹੇ ਮਾਰਨ ਲਈ ਚਾਹੇ ਟੌਰ ਬਣਾਉਣ ਲਈ, ਤਾਂ ਖੁੰਡਾ ਵੀ ਉਰੇ ਮਿਲ ਜੂਗਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਕੀ ਹਾਲ ਹੈ ਜੀ?
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਹੁਣ ਦੱਸੋ ਵੀਰਾਂ ਨੂੰ ਆਪਣਾ ਕੀ ਕੀ ਆਪਣੇ ਕੋਲ ਹੋਰ ਆਈਟਮ ਹੁਣ ਵਧੀਆ ਹੁੰਦੇ, ਬਾਜ਼ਾਰ ਨਾਲੋਂ ਸਸਤੀ ਦੇਵੋਗੇ?
ਹਾਂਜੀ ਹਾਂ, ਬਿਲਕੁਲ ਸਸਤੀ ਦੇਵਾਂਗੇ ਜੀ।
ਬਸ ਠੀਕ ਆ ਜੀ, ਫਿਰ ਤਾਂ ਦੇਖੋ ਪੀੜ੍ਹੀਆਂ ਦੇਖੋ, ਪਹਿਲਾਂ ਤਾਂ ਰੰਗ ਹੀ ਲਾਤਾ ਰੰਗ, ਓਏ ਤਾਂ ਕਮਾਲ ਕਰਤੀ, ਰੰਗ ਬਰੰਗੀਆਂ ਪੀੜ੍ਹੀਆਂ।
ਆਹ ਪੀੜ੍ਹੀਆਂ ਵਾਸਤੇ ਲੈ ਕੇ ਆਏ ਹਾਂ ਜੀ। ਪੀੜ੍ਹੀਆਂ ਆ ਗਈਆਂ, ਤਵੇ ਆ ਗਏ।
ਆਹ ਦੇਖੋ ਤਵੇ, ਕੁਆਲਿਟੀ ਦੇ ਵਧੀਆ ਤਵੇ। ਇਸ ਤੋਂ ਇਲਾਵਾ ਨਾਲ ਨਾਲ ਇਹਨਾਂ ਕੋਲੇ ਮੱਝਾਂ ਵਾਸਤੇ ਗਲਾਸ, ਐ ਮੱਝਾਂ ਨੂੰ ਨਵਾਉਣ ਲਈ, ਤਰੋ ਤਾਜ਼ਾ ਰੱਖਣ ਲਈ।
ਮੱਝਾਂ ਵਾਲੇ ਵਾਸਤੇ ਮੈਂ ਗਲਵਜ਼,
ਨਾਲ ਇਹਨਾਂ ਕੋਲ ਟੇਪਾਂ ਵੀ ਹੋਣਗੀਆਂ, ਜਿਹੜੀਆਂ ਮਰਜ਼ੀ ਆਪਣੇ ਲੈਂਟਰ ਲਈ ਕਿਸੇ ਲਈ ਚਾਹੀਦੀਆਂ ਨੇ। ਇਸ ਤੋਂ ਇਲਾਵਾ ਹੋਰ ਸਮਾਨ ਬਹੁਤ ਆ, ਚਿਮਟੇ ਲੈ ਲਓ, ਖੁੰਟੀ ਲੈ ਲਓ, ਕੁਛ ਮਰਜ਼ੀ ਲੈ ਲਓ, ਹਰ ਚੀਜ਼ ਤੁਹਾਨੂੰ ਇੱਥੇ ਮਿਲੂਗੀ।
ਝਾਰਨੇ ਆ ਗਏ ਜੀ।
ਨਾਲ ਇਸ ਤੋਂ ਇਲਾਵਾ ਤੁਹਾਡੇ ਕੋਲ ਝਾਰਨੇ ਆ ਕੇ ਦੇਖੋ, ਝਾਰਨਿਆਂ ਦਾ ਭੰਡਾਰ ਹੀ ਆ। ਐ ਨਹੀਂ ਹੈਗਾ ਕਿ ਪੰਜ ਚਾਰ ਚੀਜ਼ਾਂ ਨੇ, ਇੱਕ ਇੱਕ ਚੀਜ਼ ਦੀਆਂ ਪੰਜ ਪੰਜ ਸੌ ਚਾਰ ਚਾਰ ਸੌ ਆਈਟਮਾਂ ਨੇ।
ਆਹ ਸੰਗਲ ਆ ਗਏ,
ਆਹ ਸੰਗਲਾਂ ਦੀਆਂ ਹੁੱਕਾਂ ਆ ਗਈਆਂ, ਸੰਗਲ ਆ ਗਏ ਜਿਹੜੇ ਮਰਜ਼ੀ ਸਾਈਜ਼ ਦੇ,
ਪਲਾਸਟਿਕ ਦਾ ਸਮਾਨ ਆ ਗਿਆ,
ਕਹੀਆਂ ਆ ਗਈਆਂ, ਜੇ ਕਿਸੇ ਨੇ ਕਹੀ ਲੈਣੀ ਹੋਵੇ, ਕਿਸੇ ਦਾ ਮੁੱਠਾ ਟੁੱਟ ਗਿਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਈਟਮ ਹੋਵੇ ਸਾਰੇ ਮਿਲ ਜੂਗੀ।
ਪਲਾਸਟਿਕ ਦਾ ਸਮਾਨ ਆ ਗਿਆ,
ਪਲਾਸਟਿਕ ਦਾ ਸਮਾਨ ਆ ਗਿਆ, ਜਿਹਦੇ ਵਿੱਚ ਮੱਗ, ਟੱਪ, ਬਾਲਟੀ ਆ ਗਈ, ਹਰ ਇੱਕ ਦੇ ਪਲਾਸਟਿਕ ਦੀ ਢੋਲੀ ਵੀ ਆ ਗਈ, ਜਿਹੜਾ ਕਿ ਦੁੱਧ ਖਰਾਬ ਜਾਂ ਲੱਸੀ ਥੋੜੀ ਖਰਾਬ ਨਹੀਂ ਹੋਣ ਦਊ ਗਰਮੀ ਵਿੱਚ।
ਬਾਲਟੀ, ਆਹ ਸੰਗਲ ਆ ਗਏ ਸਾਰੇ ਤਰ੍ਹਾਂ ਦੇ।
ਆਹ ਹਰ ਇੱਕ ਤਰ੍ਹਾਂ ਦਾ ਸਾਈਜ਼ ਦਾ ਸੰਗਲ, ਮੋਟਾ, ਛੋਟਾ, ਵੱਡਾ, ਸਾਰੇ ਸਾਈਜ਼ ਤੁਹਾਨੂੰ ਮਿਲ ਜਾਣਗੇ। ਬਾਕੀ ਇਹ ਪੋਚੇ, ਵਾਈਪਰ, ਆਹ ਨਮਾਰ ਆ ਗਈ ਊਸ਼ਾ ਕੰਪਨੀ ਦੀ, ਏ ਕਲਾਸ ਕੁਆਲਿਟੀ ਦੀ। ਦੇਖੋ ਇਹ ਜਿਹੜੀਆਂ ਹਰ ਚੀਜ਼ਾਂ ਨਾ, ਇਹ ਕੁਆਲਿਟੀ ਵਾਲੀਆਂ ਹਰ ਦੁਕਾਨਦਾਰ ਦੇ ਕੋਲ ਨਹੀਂ ਹੁੰਦੀ। ਹਰ ਇੱਕ ਜਿਹੜੀ ਵੀ ਤੁਹਾਡੇ ਕੋਲ ਇਹ ਜਿਸ ਤਰ੍ਹਾਂ ਕੰਪਨੀ ਦੀ ਨਵਾਰ ਹੋਊਗੀ ਤਾਂ ਉਹ ਤੇ ਬਕਾਇਦਾ ਲਿਖਿਆ ਹੋਊਗਾ ਊਸ਼ਾ ਕੰਪਨੀ, ਕਿਉਂਕਿ ਜਿਹੜੀ ਕੰਪਨੀ ਦੀ ਬ੍ਰਾਂਡਡ ਹੁੰਦੀਆਂ ਨੇ, ਇਹਦੀ ਕੁਆਲਿਟੀ ਦੇ ਨਵਾਰ ਦਾ ਅਲੱਗ ਹੀ ਮਜ਼ਾ ਹੁੰਦਾ।
ਆ ਮੱਛਰਦਾਨੀ ਆ ਗਈ ਜੀ।
ਨਾਲ ਆ ਦੇਖੋ ਮੱਛਰਦਾਨੀਆਂ ਆ ਗਈਆਂ, ਆ ਕੀਪਾਂ ਆ ਗਈਆਂ ਤੇਲ ਤੂਲ ਕੱਢਣ ਵਾਸਤੇ, ਢੋਲੀਆਂ ਆ ਗਈਆਂ ਤੁਹਾਡੀ ਲੱਸੀ ਲਈ, ਦੁੱਧ ਵਾਸਤੇ, ਜਿਵੇਂ ਮਰਜ਼ੀ ਇਹਨੂੰ ਵਰਤੋ। ਇਸ ਤੋਂ ਇਲਾਵਾ ਅਲੱਗ-ਅਲੱਗ ਤਰੰਗਾਂ ਦੀਆਂ ਇਹ ਆਪਣੀਆਂ ਰੱਸੀਆਂ ਆ ਗਈਆਂ, ਜਿਹੜੇ ਮਰਜ਼ੀ ਰੰਗ 'ਚ ਤੁਸੀਂ ਰੱਸੀਆਂ ਆਪਣੀ ਲਾ ਸਕਦੇ ਹੋ, ਹਰਾ, ਕਾਲਾ, ਨੀਲਾ ਤੇ ਹੋਰ ਤਾਂ ਹੋਰ ਮਲਟੀ ਕਲਰ 'ਚ, ਜਿਵੇਂ ਸੂਟਾਂ ਦੇ ਮਲਟੀ ਕਲਰ ਕੱਪੜਿਆਂ ਦੇ ਆਉਂਦੇ, ਮਲਟੀ ਕਲਰ 'ਚ ਵੀ ਆਉਣ ਲੱਗੇ ਰੱਸੀਆਂ।
ਤਰਪਾਲਾਂ ਆ ਗਈ।
ਤਰਪਾਲਾਂ ਆ ਗਈਆਂ, ਆ ਰੱਸੀਆਂ ਸਿਲਵਰ ਆ ਗਈਆਂ। ਜਿਸ ਤਰ੍ਹਾਂ ਮਰਜ਼ੀ ਜਿਹੜੀ ਮਰਜ਼ੀ ਤੁਸੀਂ ਚੀਜ਼ ਲੈ ਲਓ, ਰੱਸੀਆਂ ਮੋਟੀਆਂ ਪਤਲੀਆਂ, ਹਰ ਚੀਜ਼ ਹਰ ਵੈਰਾਈਟੀ ਤੁਹਾਨੂੰ ਉਰੇ ਮਿਲ ਜਾਣੀ ਆ। ਅੱਛਾ, ਇਸ ਤੋਂ ਇਲਾਵਾ ਤੂਤ ਦੀ ਬਣੀ ਹੋਈਆਂ ਟੋਕਰੇ, ਇਹ ਵੀ ਤੁਹਾਡੇ ਵਾਸਤੇ। ਨਾਲ ਨਾਲ ਇਹ ਟਰੱਕਾਂ ਦੀਆਂ ਤਰਪਾਲਾਂ।
ਆ ਗਈਆਂ ਟਰੱਕਾਂ ਦੀਆਂ।
ਦੇਖੋ, ਟਰੱਕਾਂ ਦੀਆਂ ਤਰਪਾਲਾਂ ਲਈ ਆਪਾਂ ਨੂੰ ਲੁਧਿਆਣਾ, ਮਲੇਰਕੋਟਲਾ ਬਹੁਤ ਦੂਰ ਜਾਣਾ ਪੈਂਦਾ ਸੀ, ਹੁਣ ਜਾਣ ਦੀ ਲੋੜ ਹੀ ਨਹੀਂ। ਹੁਣ ਉਨਾਹਠ ਨੰਬਰ ਦੁਕਾਨ ਹੈ, ਨਵੀਂ ਅਨਾਜ ਮੰਡੀ ਧੂਰੀ ਵਿਖੇ ਆਓ, ਤਰਪਾਲਾਂ ਜਿਹੜੀ ਮਰਜ਼ੀ ਲਵੋ। ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਦਿਖਾਉਂਦੇ ਆ, ਜਿਸ ਤਰ੍ਹਾਂ ਕਹੀਆਂ ਨੇ, ਕਹੀਆਂ ਦੇ ਡੰਡੇ ਟੁੱਟ ਜਾਂਦੇ ਨੇ, ਇਹ ਵੀ ਉਹਨਾਂ ਕੋਲ ਹੈਗੇ ਨੇ। ਹਰ ਤਰ੍ਹਾਂ ਦੀ ਪਾਈਪ ਪਲਾਸਟਿਕ ਦੀ ਪਾਣੀ ਛਿੜਕਣ ਲਈ ਉਰੇ ਮਿਲ ਜਾਣੀ ਆ।
ਤਰਪਾਲ।
ਇਹ ਤਰਪਾਲਾਂ ਅੱਗੇ ਦੇਖੋ, ਹਰ ਸਾਈਜ਼ ਦੀ ਤਰਪਾਲ ਅਲੱਗ-ਅਲੱਗ ਰੰਗਾਂ ਦੇ ਵਿੱਚ, ਛੋਟਾ ਵੱਡਾ ਟਰੱਕ ਲਈ, ਟੈਂਪੂ ਲਈ, ਛੋਟੇ ਹਾਥੀ ਲਈ ਤੁਹਾਨੂੰ ਮਿਲ ਜਾਣੀ ਆ।
ਆ ਤੂੜੀਆ ਕੋਪਾ।
ਨਾਲ ਤੂੜੀ ਵਾਲਾ ਕੁੱਪਾ ਆ ਗਿਆ ਦੇਖੋ ਜੀ। ਇਸ ਤੋਂ ਇਲਾਵਾ ਜਿਵੇਂ ਆਪਾਂ ਸ਼ੋਭਾ ਯਾਤਰਾ ਕੱਢਣੀ ਆ, ਸ਼ੋਭਾ ਯਾਤਰਾ ਲਈ ਝੰਡਿਆਂ ਦੀ ਜ਼ਰੂਰਤ ਹੁੰਦੀ ਹੈ, ਡੰਡੇ ਆ ਦੇਖੋ ਕਿੰਨੇ ਵਧੀਆ ਹੈਗੇ ਨੇ। ਸ਼ੋਭਾ ਯਾਤਰਾ ਵਾਸਤੇ ਜੇ ਤੁਸੀਂ ਝੰਡਿਆਂ ਦੀ ਜ਼ਰੂਰਤ ਆ, ਉਹ ਤੁਹਾਨੂੰ ਡਿਸਕਾਊਂਟ ਰੇਟ ਤੇ ਲਗਾਏ ਜਾਣਗੇ। ਛਾਜਲੇ ਵਾਲਿਆਂ ਦੀ ਦੁਕਾਨ ਉਨਾਹਠ ਨੰਬਰ ਨਵੀਂ ਅਨਾਜ ਮੰਡੀ ਵਿਖੇ। ਨਾਲ ਨਾਲ ਤੁਹਾਨੂੰ ਪੀਪਿਆਂ ਦੀ ਜ਼ਰੂਰਤ ਹੋਵੇ, ਪੀਪੇ ਵੀ ਤੁਹਾਨੂੰ ਮਿਲ ਜਾਣਗੇ। ਇਹ ਪੀਪੇ ਵੀ ਬਣਾ ਕੇ ਰੱਖੇ ਹੋਏ ਨੇ। ਇਸ ਤੋਂ ਇਲਾਵਾ ਨਾਲ ਨਾਲ ਤੁਹਾਡੇ ਕੋਲੇ
ਸਟੀਲ ਦੇ ਫੋੜੇ ਵਗੈਰਾ।
ਸਟੀਲ ਦੇ ਫੋੜੇ ਆ ਗਏ, ਸਟੀਲ ਦੇ ਫੋੜੇ ਆ ਗਏ। ਨਾਲ ਨਾਲ ਜੀ ਆਪਾਂ ਜਿਵੇਂ ਬੋਰ ਕਰਨ ਵਾਲੇ ਪਰ ਵੀਰ ਭਰਾਵਾਂ ਨੂੰ ਚਾਹੀਦੇ ਹੁੰਦੇ ਬੋਰ ਕਰਨ ਲਈ ਆਪਣਾ ਨਾਲ ਕਾ ਪੋਕੀਆਂ, ਤੇ ਆਹ ਦੇਖੋ ਸਾਰੇ ਨਾਲ ਹੋਰ ਵੀ ਸਟੀਲ ਦੇ ਫੋੜੇ ਅਲੱਗ-ਅਲੱਗ ਤਰ੍ਹਾਂ ਦੇ ਇਹ ਉਰੇ ਮਿਲ ਜਾਣਗੇ। ਗਰਮੀਆਂ ਦਾ ਤੋਹਫਾ ਤੁਹਾਡੇ ਵਾਸਤੇ ਬ੍ਰਾਂਡਡ ਕੰਪਨੀ ਦਾ ਵਾਟਰ ਕੈਂਪਰ ਲੈ ਕੇ ਆਏ ਹਨ। ਇਹ ਕਿੰਨੇ ਲੀਟਰ ਦਾ ਜੀ ਇਹ?
ਇਹ ਵੀਹ ਲੀਟਰ ਦਾ ਵੀਰ ਜੀ।
ਵੀਹ ਲੀਟਰ ਦਾ। ਵੀਹ ਲੀਟਰ ਦਾ ਫਿਰ ਇਹ ਕਿੰਨੇ ਦਾ ਲਾਉਂਗੇ?
ਤੁਹਾਨੂੰ ਸਾਢੇ ਸੱਤ ਸੌ ਰੁਪਇਆ ਲਾ ਦਾਂਗੇ ਵੀਰੇ।
ਸਾਢੇ ਦਸ ਸੌ ਦਾ।
ਹਾਂਜੀ।
ਦੇਖੋ ਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ, ਤੇ ਉਹਨੂੰ ਇਹ ਸਾਢੇ ਸੱਤ ਸੌ ਦਾ ਰਿਸ਼ਭ ਕੰਪਨੀ ਦਾ ਵਧੀਆ ਰਿਸ਼ਭ ਕੰਪਨੀ ਦਾ ਵਧੀਆ ਵਾਟਰ ਕੈਂਪਰ ਮਿਲ ਜਾਣਾ। ਤੇ ਫਿਰ ਤੁਸੀਂ ਭੁੱਲਣਾ ਨਹੀਂ, ਪਹੁੰਚੋ ਫਿਰ ਉਨਾਹਠ ਨੰਬਰ ਦੁਕਾਨ, ਗਰਗ ਟ੍ਰੇਡਿੰਗ ਕੰਪਨੀ, ਨਵੀਂ ਅਨਾਜ ਮੰਡੀ ਧੂਰੀ ਵਿਖੇ।